ਮੈਂ ਵੀਡੀਓ ਬਣਾਉਣਾ, ਕਿੱਥੇ ਵੱਜੀ ਗੋਲੀ?
ਆਹੋ, ਇਹ ਸਭ ਡਰਾਮੇ ਵੀਰ, ਸ਼ਾਮਾਂ ਦੇ ਡਰਾਮੇ।
ਮੈਂ ਵੀਡੀਓ ਪਰੇ ਪਤਾ ਲੱਗ ਗਿਆ ਮੈਨੂੰ। ਭਾਬੀ ਤੂੰ ਜਾ ਪਿੱਛੇ ਲੈ, ਕਿੱਥੋਂ ਨਿਕਲੀ, ਕਿੱਥੋਂ?
ਤਾਂ taran taran ਤੋਂ ਇੱਕ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਸਾਬਕਾ ਫੌਜੀ ਨੇ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਇੱਕ ਵਿਅਕਤੀ ਤੇ ਚਲਾਈਆਂ ਨੇ ਅਤੇ ਜਦੋਂ ਆਸ-ਪਾਸ ਗੱਲ ਹੁੰਦੀ ਹੈ ਤਾਂ ਇਹ ਪਤਾ ਲੱਗਦਾ ਹੈ, ਇਹ ਲੋਕ ਜਿਹੜੇ ਨੇ ਬਿਆਨ ਦਿੰਦੇ ਆ ਵੀ ਸਾਬਕਾ ਫੌਜੀ ਦੀ ਘਰ ਵਾਲੀ ਨੇ ਉਸ ਨੂੰ ਬੰਦੂਕ ਲਿਆ ਕੇ ਦਿੱਤੀ ਸੀ, ਜਿਸ ਦੇ ਵਿੱਚੋਂ ਉਸਨੇ ਗੋਲੀ ਚਲਾਈ ਹੈ। ਮਾਮਲਾ ਕੀ ਹੈ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। taran taran ਦੇ ਪਿੰਡ ਰਟੋਲ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਇੱਕ ਸਾਬਕਾ ਫੌਜੀ ਵੱਲੋਂ ਇੱਕ ਵਿਅਕਤੀ ਨੂੰ ਜ਼ਖਮੀ ਕਰ ਦਿੱਤਾ ਗਿਆ ਅਤੇ ਉਹ ਜ਼ਖਮੀ ਦਾ ਨਾਮ ਜਿਹੜਾ ਹੈ ਦਲਜੀਤ ਸਿੰਘ ਦੱਸਿਆ ਜਾ ਰਿਹਾ ਅਤੇ ਤੁਹਾਨੂੰ ਇਹ ਵੀ ਗੱਲ ਦੱਸ ਦਈਏ ਵੀ ਉਹ ਗੰਭੀਰ ਹਾਲਾਤ ਦੇ ਵਿੱਚ ਇਸ ਸਮੇਂ ਜ਼ਖਮੀ ਵੀ ਹੈ। ਉਹ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਜੇਰੇ ਇਲਾਜ ਜਿਹੜਾ ਚੱਲ ਰਿਹਾ ਅਤੇ ਇਹ ਗੱਲ ਕਹੀ ਜਾ ਰਹੀ ਹੈ ਵੀ ਪਹਿਲਾਂ ਹੀ ਜ਼ਮੀਨ ਦਾ ਕੁਛ ਨਾ ਕੁਛ ਰੌਲਾ ਜਿਹੜਾ ਹੈ ਉਹ ਚੱਲ ਰਿਹਾ ਸੀਗਾ ਅਤੇ ਉਸ ਤੋਂ ਬਾਅਦ ਜਿਹੜਾ ਹੈ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਗੱਲ ਕਹੀ ਜਾ ਰਹੀ ਸੀਗੀ ਵੀ ਕਾਫੀ ਦੇਰ ਤੋਂ ਰੌਲਾ ਚੱਲ ਰਿਹਾ ਸੀ ਅਤੇ ਉਹ ਰੌਲੇ ਦੇ ਵਿੱਚ ਹੀ ਹੁਣ ਇੱਕੋ ਦਮ ਕੱਲ੍ਹ ਜਿਹੜੀ ਹੈ ਇਹਨਾਂ ਦੀ ਆਪਸ ਦੇ ਵਿੱਚ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਜਿਹੜਾ ਹੈ ਇਹ ਗਾਲੀ ਗਲੋਚ ਦੇ ਵਿੱਚ ਸਾਰਾ ਮਾਮਲਾ ਬਦਲ ਜਾਂਦਾ ਅਤੇ ਉਸ ਤੋਂ ਬਾਅਦ ਸਾਬਕਾ ਫੌਜੀ ਜਿਹੜਾ ਆਪਣੀ ਲਾਇਸੈਂਸੀ ਹਥਿਆਰ ਦੇ ਨਾਲ ਫਾਇਰ ਕਰ ਦਿੰਦਾ ਹੈ ਅਤੇ ਫਾਇਰ ਕਰਨ ਤੋਂ ਬਾਅਦ ਜਿਹੜਾ ਇਹ ਵਿਅਕਤੀ ਦੇ ਸਿੱਧੀ ਜਿਹੜੀ ਹੈ ਉਹ ਗੋਲੀ ਵੱਜਦੀ ਆ ਤੇ ਉਸੇ ਸਮੇਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪਰ ਹਜੇ ਵੀ ਜਿਹੜਾ ਵਿਅਕਤੀ ਕਿਹਾ ਜਾ ਰਿਹਾ ਉਹ ਖਤਰੇ ਤੋਂ ਬਾਹਰ ਨਹੀਂ ਹੈ, ਉਸ ਦਾ ਇਲਾਜ ਜਿਹੜਾ ਹੈ ਉਹ ਹੁਣ ਵੀ ਚੱਲ ਰਿਹਾ। ਇੱਕ ਵਾਰੀ ਤਸਵੀਰਾਂ ਵੱਲ ਤੁਸੀਂ ਵੀ ਰੁਖ ਕਰੋ ਅਤੇ ਪਰਿਵਾਰ ਦਾ ਕੀ ਕਹਿਣਾ ਉਹ ਤੁਸੀਂ ਵੀ ਸੁਣੋ।
ਗੱਲਬਾਤ ਭਾਜੀ ਇਹ ਕਿ ਸਾਡੀ ਪੈਲੀ ਆ ਤੇ ਇਹਨਾਂ ਨੇ ਪੋਰੇ ਪਾਏ ਆ। ਅਸੀਂ ਪਹਿਲਾਂ ਇਹਨਾਂ ਨੂੰ ਪੈਲੀ, ਚਲੋ ਸਾਨੂੰ ਲੋੜ ਸੀ, ਅਸੀਂ ਗਹਿਣੇ ਇਹਨਾਂ ਨੂੰ ਦਿੱਤੀ ਸੀ, ਇਹਨੂੰ ਹਰਵਿੰਦਰ ਸਿੰਘ ਫੌਜੀ ਨੂੰ, ਤੇ ਅਸੀਂ ਹੁਣ ਇਹਨਾਂ ਨੇ ਪੋਰੇ ਪਾ ਲਏ। ਅਸੀਂ ਆਖਿਆ ਕਿ ਚਲੋ ਕੋਈ ਗੱਲ ਨਹੀਂ ਆ, ਪਾਣੀ ਇਹਨਾਂ ਨੂੰ ਜਾਣ ਦੇ, ਇਦਾਂ ਦੀ ਪੈਲੀ ਨੂੰ ਜਾਂਦਾ ਰਹਿਣ ਦਿਓ। ਉਸ ਤੋਂ ਬਾਅਦ ਅਸੀਂ ਆਪਣੀ ਹੁਣ ਪੈਲੀ ਛਡਾ ਲਈ ਸੀ, ਸਾਲ ਹੋ ਗਿਆ ਸੀ ਪੈਲੀ ਛਡਾਈ ਨੂੰ। ਅਸੀਂ ਕਹਿੰਦੇ ਆ ਕਿ ਇੱਥੋਂ ਪੋਰੇ ਪੁੱਟੋ, ਇਹ ਪੁੱਟਦੇ ਨਹੀਂ ਆਪਦੇ ਪੋਰੇ, ਸਾਡੀ ਪੈਲੀ 'ਚ ਪੋਰੇ ਆਉਂਦੇ ਆ, ਇਹ ਪੁੱਟਦੇ ਨਹੀਂ ਆ। ਇਹ ਤੋਂ ਪਹਿਲਾਂ ਵੀ ਇਹ 6 ਮਹੀਨੇ ਹੋ ਗਏ ਆ, ਇਸ ਹਰਵਿੰਦਰ ਸਿੰਘ ਫੌਜੀ ਨੇ ਪਹਿਲਾਂ ਵੀ ਇਹਦੇ ਤੇ ਗੋਲੀਆਂ ਚਲਾਈਆਂ ਸੀ, ਕੀਤਾ ਸੀ ਇਹਦੇ ਤੇ ਹਮਲਾ। ਉਦੋਂ ਵੀ ਅਸੀਂ ਦਰਖਾਸਤ ਦਿੱਤੀ ਸੀ ਡੀਐਸਪੀ ਦੇ ਜਾ ਕੇ, ਤੇ ਡੀਐਸਪੀ ਦੇ ਜਾ ਕੇ ਵੀ ਦਰਖਾਸਤ ਦਿੱਤੀ ਸੀ, ਚੌਂਕੀ ਵੀ ਦਿੱਤੀ, ਚੌਂਕੀ ਸਾਡੀ ਸੁਣਵਾਈ ਨਹੀਂ ਹੋਈ ਵੀ। ਚੌਂਕੀ ਵਾਲਿਆਂ ਨੇ ਇਹਦੇ ਤੋਂ ਪੈਸਾ ਧੇਲਾ ਖਾ ਕੇ ਤੇ ਬਾਅਦ ਦੇ ਵਿੱਚ ਰਫਾ ਦਫਾ ਕਰ ਦਿੱਤਾ ਵਾ। ਡੀਐਸਪੀ ਤੇ ਦਰਖਾਸਤ ਗਈ ਸਾਡੀ, ਉਸ ਤੋਂ ਬਾਅਦ ਇਹਨੇ ਮੋਤਬਾਰ ਬੰਦੇ ਇਕੱਠੇ ਕੀਤੇ ਆ। ਇਹਨੇ ਕਿਹਾ ਸੀ ਕਿ ਮੈਂ ਪੋਰੇ ਵੀ ਪੁੱਟੂਗਾ ਤੇ ਜਿਹੜਾ ਲੜਾਈ ਝਗੜਾ ਹੁੰਦਾ ਵਾ ਉਹ ਵੀ ਮੈਂ ਬੰਦ ਕਰੂੰਗਾ, ਗਾਂਹ ਤੋਂ ਮੈਂ ਕੋਈ ਨਾ ਗੋਲੀ ਚਲਾਊਂਗਾ, ਹਥਿਆਰ ਨਹੀਂ ਮੈਂ ਕੱਢੂੰਗਾ ਲੜਾਈ ਝਗੜੇ ਵਿੱਚ, ਤੇ ਮੈਂ ਪੋਰੇ ਵੀ ਪਟਾ ਲੂੰਗਾ। ਹੁਣ ਭਾਜੀ ਇਸ ਰਾਜੀ ਜਿਹੜਾ ਸਾਡਾ ਰਾਜੀਨਾਮਾ ਹੋਇਆ, ਇਹਨੂੰ 6-7 ਮਹੀਨੇ ਹੋ ਗਏ ਆ, ਨਾ ਤੇ ਇਹਨੇ ਪੋਰੇ ਪੁੱਟੇ ਜੋ, ਤੇ ਫਿਰ ਉਸ ਤੋਂ ਬਾਅਦ ਨਾ 2-3 ਵਾਰੀ ਇਹਨੇ ਫੇਰ ਲੜਾਈਆਂ ਕੀਤੀਆਂ। ਇਹਨੇ ਜਾ ਕੇ ਦਰਖਾਸਤ ਦਿੱਤੀ ਆ ਕਿ ਮੇਰੇ ਪੋਰੇ ਆ, ਪਰ ਸਾਡੀ ਪੈਲੀ 'ਚ ਪੋਰੇ ਆ, ਅਸੀਂ ਪਟਾਉਣੇ ਇਹਦੇ ਤੋਂ, ਤੇ ਇਹ ਸਾਡੇ ਉਲਟ ਜਾ ਕੇ ਦਰਖਾਸਤ ਦੇ ਕੇ ਆਇਆ ਵਾ।
ਤੇ ਹੁਣ ਰਾਤੀ ਇਹ ਹੋਇਆ ਵੀ ਕਿ ਮੇਰਾ ਘਰ ਵਾਲਾ ਇੱਥੇ ਦਲਜੀਤ ਸਿੰਘ ਪੈਲੀ ਵਾਹੁਣ ਦਿਆ ਸੀ ਤੇ ਪੱਠੇ ਬੀਜਣ ਦਿਆ ਸੀ, ਤੇ ਇਹਨੇ ਆਣ ਕੇ ਤੇ ਦੂਜਾ ਲਿਆਣ ਕੇ ਤੇ ਗੋਲੀਆਂ ਮਾਰੀਆਂ ਵਾ ਕਿ ਇੱਥੇ ਮੇਰੇ ਪੋਰੇ ਆ ਤੇ ਮੈਂ ਆਪਣੇ ਪੋਰੇ ਨਹੀਂ ਪੁੱਟਣ ਦੇਣੇ। ਤੇ ਇਸ ਕਰਕੇ ਇਹਨਾਂ ਦਾ ਝਗੜਾ ਹੋਇਆ ਤੇ ਇਹਨੇ ਲਿਆਣ ਕੇ ਆਪਣਾ ਹਥਿਆਰ ਪਿਸਤਲ ਸੀ ਇਹਦੇ ਕੋਲ ਤੇ ਇਹਨੇ ਸਾਹਮਣੀਆਂ ਗੋਲੀਆਂ ਮਾਰ ਦਿੱਤੀਆਂ ਉਹਦੇ।
ਹੁਣ ਤੁਹਾਡਾ ਘਰ ਵਾਲਾ ਕਿੱਥੇ?
ਮੇਰਾ ਘਰ ਵਾਲਾ ਇੱਥੇ ਅੰਮ੍ਰਿਤਸਰ ਅਮਨਦੀਪ ਹਸਪੀਟਲ 'ਚ।
ਹਸਪੀਟਲ ਆ।
ਤੇ ਰਾਤ ਪੁਲਿਸ ਆਈ ਫਿਰ?
ਰਾਤ ਪੁਲਿਸ ਆਈ ਸੀ, ਮੌਕੇ ਤੇ ਵੇਖ ਕੇ ਗਈ ਆ ਤੇ ਉਸ ਤੋਂ ਬਾਅਦ ਆ ਕੋਈ ਪੁਲਿਸ ਨਹੀਂ ਆਈ ਵੀ।
ਕੋਈ ਸੁਣਵਾਈ ਨਹੀਂ ਹੋਈ।
ਕੋਈ ਰਾਤੀ ਵੀਡੀਓ ਬਣਾਈ ਤੁਸੀਂ?
ਕੋਈ ਸੁਣਵਾਈ ਨਹੀਂ ਸਾਡੀ ਹੋਈ।
ਕੋਈ ਵੀਡੀਓ ਵਾਡੀਓ ਬਣਾਈ ਤੁਸੀਂ ਰਾਤੀ ਕੋਈ?
ਸਾਡੇ ਕੋਲ ਵੀਡੀਓ ਵੀ ਪਈਆਂ ਨੇ, ਸਾਡੇ ਕੋਲ ਵੀਡੀਓ ਸਾਰੇ ਐਵੀਡੈਂਸ ਪਏ ਆ, ਤੁਸੀਂ ਚੈੱਕ ਕਰ ਸਕਦੇ ਹੋ।
ਤੇ ਉਧਰ ਵੀ ਕੋਈ ਗੋਲੀ ਗੱਲ ਲੱਗੀ ਦੂਜੇ ਪਾਸੇ ਵੀ?
ਨਹੀਂ, ਉਧਰ ਨਹੀਂ ਕੋਈ ਵੀ।
ਦੂਸਰੇ ਪਾਸੇ ਕੋਈ ਗੋਲੀ ਨਹੀਂ ਲੱਗੀ ਵੀ। ਜੇ ਗੋਲੀ ਲੱਗੀ ਹੁੰਦੀ ਤੇ ਸਾਰਾ ਕੁਝ ਤਾਂ ਇੱਥੇ ਕੈਮਰੇ ਉਹਦੇ ਲੱਗੇ ਆ ਘਰ ਦੇ ਬਾਹਰ, ਉਹਦੇ ਵਿੱਚ ਤੁਸੀਂ ਰਿਕਾਰਡਿੰਗਾਂ ਕਢਾ ਲਓ, ਸਭ ਕੁਝ ਤੁਸੀਂ ਐਵੀਡੈਂਸ ਚੈੱਕ ਕਰ ਸਕਦੇ ਹੋ। ਪੁਲਿਸ ਵੀ ਆਣ ਕੇ ਚੈੱਕ ਕਰ ਸਕਦੀ ਉਹਦੇ ਕੈਮਰਿਆਂ ਦੇ ਵਿੱਚ। ਜਦੋਂ ਉਹਨੇ ਮੇਰੇ ਬੰਦੇ ਨੂੰ ਸਾਹਮਣੀਆਂ ਗੋਲੀਆਂ ਮਾਰ ਦਿੱਤੀਆਂ ਲਿਆਣ ਕੇ, ਮੇਰਾ ਬੰਦਾ ਗਿਆ ਡਿੱਗ ਉੱਥੇ, ਠੀਕ ਆ, ਉਹ ਡਿੱਗ ਗਿਆ ਵਾ। ਫਿਰ ਇਹਨਾਂ ਦੋਵਾਂ ਜੀਆਂ ਨੇ ਆਣ ਕੇ ਉਹਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਆ, ਵੀਡੀਓ ਦੇ ਵਿੱਚ ਉਹ ਵੀ ਆ ਰਿਹਾ ਪ੍ਰੂਫ ਕਿ ਇਹਨਾਂ ਨੇ ਉਹਨੂੰ ਚੁੱਕਿਆ ਵਾ ਦੋਵਾਂ ਜੀਆਂ ਨੇ। ਮੇਰਾ ਬੰਦਾ ਉੱਠ ਕੇ ਗੋਲੀ ਨਹੀਂ ਸੀ ਮਾਰ ਸਕਦਾ ਫਿਰ, ਕਿਉਂਕਿ ਸਾਡੇ ਕੋਲ ਹਥਿਆਰ ਨਹੀਂ ਹੈਗਾ, ਇਹਨਾਂ ਕੋਲ ਹਥਿਆਰ ਹੈਗਾ ਵਾ ਤੇ ਇਹਨੇ ਆਣ ਕੇ ਗੋਲੀਆਂ ਚਲਾਈਆਂ ਵਾ।
ਕੈਮਰੇ ਲੱਗੇ ਨੇ।
ਤੇ ਫਿਰ ਇਹ ਆਣ ਕੇ ਦੋਵੇਂ ਜੀ ਚੁੱਕਣ ਵੀ ਦਏ ਆ। ਉਸ ਤੋਂ ਬਾਅਦ ਜਦੋਂ ਮੈਂ ਆਣ ਕੇ ਕਿਹਾ ਵਾ ਕਿ ਤੁਸੀਂ ਪਿੱਛੇ ਹੋ ਜਾਓ ਮੇਰੇ ਘਰ ਵਾਲੇ ਤੋਂ, ਤੁਸੀਂ ਗੋਲੀਆਂ ਚਲਾ ਕੇ ਤਾਂ ਅੱਜ ਚੁੱਕਣ ਲੱਗੇ ਜੋ ਹੁਣ ਉਹਨੂੰ, ਤੇ ਫਿਰ ਇਹਦੀ ਘਰ ਵਾਲੀ ਮੈਨੂੰ ਗਾਲੀ ਗਲੋਚ ਕੱਢਣ ਲੱਗ ਪਈ ਆ ਤੇ ਮੇਰੀ ਕਾਸਟ ਬਾਰੇ ਉਲਟ ਪੁਲਟ ਬੋਲਣ ਲੱਗੀ ਆ।
ਕੀ?
ਤੇ ਫਿਰ ਇਹ ਮੇਰੇ ਆਣ ਕੇ ਹੱਥੀ ਵੀ ਪਈ ਆ, ਉਹ ਵੀ ਵੀਡੀਓ ਬਣੀ ਪਈ ਆ।
ਇਹ ਪੈਲੀ ਕਿਹਦੇ ਨਾਂ ਤੇ ਹੈ?
ਪੈਲੀ ਸਾਡੇ ਮੇਰੇ ਸਹੁਰੇ ਨਾਂ ਤੇ ਆ, ਸਹੁਰੇ ਦੇ ਨਾਂ ਤੇ ਆ।
ਉਹ ਕਿੱਥੇ ਨੇ?
ਉਹ ਦਿੱਲੀ ਧਰਨੇ ਤੇ ਗਏ ਹੋਏ ਆ।
ਅੱਛਾ, ਹੁਣ ਕੀ ਮੰਗ ਕਰਦੇ ਤੁਸੀਂ, ਕੀ ਹੋਣਾ ਚਾਹੀਦਾ?
ਅਸੀਂ ਮੰਗ ਇਹੀ ਇਨਸਾਫ ਦੀ ਕਰਦੇ ਆ ਕਿ ਸਾਡੀ ਸੁਣਵਾਈ ਹੋਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਵੀ। ਉਹ ਧੀਆਂ ਨੇ ਨਿੱਕੀਆਂ ਨਿੱਕੀਆਂ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਭਾਜੀ, ਕੀ ਨਾਂ ਤੁਹਾਡਾ? ਕੀ ਗੱਲ ਹੋਈ ਹੈ?
ਮੇਰਾ ਨਾਂ ਭਾਜੀ, ਮੇਰਾ ਨਾਂ ਗੁਰਭੇਜ ਸਿੰਘ ਆ।
ਕੀ ਗੱਲ ਕੀ ਹੋਈ ਸਾਰੀ ਜਿਹੜੀ ਗੋਲੀ ਚੱਲੀ ਰਾਤ ਕਿਤੇ?
ਭਾਜੀ, ਇਹ ਨਾ ਇਹਨਾਂ ਦਾ ਥੋੜਾ ਜਿਹਾ ਇਹਦਾ ਝਗੜਾ ਸੀ ਪੂਰਿਆਂ ਦਾ, ਤੇ ਇਹਨਾਂ ਦਾ ਪਿੱਛੇ 2 ਮਹੀਨੇ ਹੋ ਗਏ ਪਹਿਲਾਂ ਵੀ ਝਗੜਾ ਸੀ, ਪਾਣੀ ਧਾਣੀ ਦਾ ਸੀ ਇਹਨਾਂ ਦਾ ਸੀ।
ਹੂੰ ਹੂੰ
ਤੇ ਇਹਦੇ ਘਰ ਇਹ ਆਪਣੀ ਜ਼ਮੀਨ ਵਾਹੁਣ ਡਿਆ ਦਲਜੀਤ ਸਿੰਘ ਤੇ ਪੱਠੇ ਬੀਜਣ ਡਿਆ ਵਾ, ਤੇ ਇਹਨੇ ਰਾਤ ਆ ਕੇ ਤੇ ਗੋਲੀ ਚਲਾਤੀ ਬੰਦੇ ਨੇ, ਇਹਦੇ ਪਾਸ ਹੈ ਹਰਵਿੰਦਰ ਸਿੰਘ ਨੇ।
ਹੂੰ ਕਿੰਨੇ? ਅੱਛਾ।
ਤੇ ਫਿਰ ਮੈਂ ਰਾਤ ਨੂੰ ਉੱਥੇ ਮੈਨੂੰ Taran Taran ਮੈਂ ਹਸਪੀਟਲ ਖੜਿਆ, ਉੱਥੋਂ ਮੁੜ ਕੇ ਅੰਮ੍ਰਿਤਸਰ ਉਹਨਾਂ ਨੇ ਜਵਾਬ ਦਿੱਤਾ, ਅੰਮ੍ਰਿਤਸਰ ਨਾਨਕਾ ਰਸਾਲਿਆ ਖੜਿਆ, ਉਹਨਾਂ ਨੇ ਦਿੱਤਾ। ਮੈਂ ਹੁਣ ਅਮਨਦੀਪ ਦਾਖਲ ਕਰਾਇਆ ਉਹਨੂੰ ਇਸ ਵਕਤ।
ਤੇ ਕੀ ਹਾਲਾਤ ਕਿਹੜੇ ਬੰਦੇ ਦੇ ਕੀ
ਹਾਲਾਤ ਬਹੁਤ ਗੰਭੀਰ ਆ ਮੁੰਡਾ।
ਆਈਸੀਯੂ 'ਚ?
ਹਾਂਜੀ, ਆਈਸੀਯੂ 'ਚ ਆ।
ਤੇ ਪੁਲਿਸ ਆਈ ਹੋਈ?
ਪੁਲਿਸ ਰਾਤ ਇੱਥੇ ਆਈ, ਉੱਥੇ ਨਹੀਂ ਭਾਜੀ ਕੋਈ ਵੀ ਗਈ। ਇੱਥੇ ਆਈ ਆ ਤੇ ਉੱਥੇ ਨਹੀਂ ਗਈ।
ਤੇ ਝਗੜਾ ਕਿਹੜੀ ਗੱਲ ਦਾ ਇਹਨਾਂ ਦਾ?
ਝਗੜਾ ਭਾਜੀ ਇਹੋ ਹੀ ਆ, ਪੋਰੇ ਦਾ ਹੀ ਆ, ਜ਼ਮੀਨ ਇਹਦੀ ਆ ਤੇ ਇਹਨੇ ਕਿਸੇ ਟਾਈਮ ਲਈ ਗਹਿਣੇ ਪਾਈ ਸੀ ਉਹਨਾਂ ਦੇ ਘਰਦਿਆਂ ਨੇ ਤੁਹਾਨੂੰ ਦੱਸਿਆ, ਤੇ ਉਹਦੇ ਕਾਰਨ ਇਹਦੇ ਢਿੱਡ 'ਚ ਬੇਈਮਾਨੀ ਆ ਗਈ ਆ ਵੀ ਮੇਰੇ ਥੱਲੇੋਂ ਜ਼ਮੀਨ ਨਿਕਲ ਕਿਉਂ ਗਈ, ਮੈਂ ਬੈ ਲੈਣੀ।
ਹੂੰ ਹੂੰ
ਤੇ ਇਹ ਇਸ ਕਰਕੇ ਇਹਦੇ ਕਾਰਨ ਇਹਨੇ ਕੀਤਾ ਆ।
ਹੂੰ
ਤੇ ਇਹ ਮੁੰਡੇ ਨੂੰ ਅਸੀਂ ਡੱਕਿਆ ਸੀ, ਇਹਦੇ ਪੱਠੇ ਪੁੱਠੇ ਅਸੀਂ ਪਾਸੇ ਬਜਾ ਤੇ ਸੀ। ਤੇ ਇਹ ਪੰਚਾਇਤ ਦੇ ਵਿੱਚ ਵੀ ਦਲਜੀਤ ਸਿੰਘ ਨੇ ਇਹ ਗੱਲ ਆਖੀ ਵੀ ਇਹਦੀ ਮਿੰਤੀ ਪੈਲੀ ਦੀ ਮਰਵਾਈ ਜਾਵੇ ਤੇ ਵੇਖ ਪੁੱਛਿਆ ਜਾਵੇ ਵੀ ਕਿੱਥੇ ਆ।
ਤੇ ਇਹਨੇ ਇਹ ਕੰਮ ਨਹੀਂ ਕੀਤਾ। ਉੱਥੇ ਮਾਫੀ ਮੂਫੀ ਵੀ ਮੰਗੀ ਇਹਨੇ ਤੇ ਥਾਣੇ ਠੂਣੀ ਪਹਿਲਾਂ ਵੀ ਹੋਏ ਸੀ ਤੇ ਉਹਦੇ ਕਾਰਨ ਇਹ ਝਗੜਾ ਵੱਧਦਾ ਵੱਧਦਾ ਵੱਧ ਗਿਆ।
ਜਾਣੀ ਕਿ ਜਿਹੜਾ ਰੰਜਿਸ਼ ਆ, ਜਿਹੜੀ ਝਗੜਾ ਵਾ, ਪੋੜੇ ਦਾ, ਪੋਰਿਆਂ ਦਾ ਵਾ?
ਆ ਰਜਿਸ਼ ਆ ਪੋਰਿਆਂ ਦਾ ਵਾ। ਇਹ ਪੋਰੇ ਇਸ ਕਰਕੇ ਪਾਏ ਗਏ ਸੀ, ਇਹਨੂੰ ਗਹਿਣੇ ਦਿੱਤੀ ਸੀ ਜ਼ਮੀਨ ਤੇ ਇਹ ਮਾਲਕ ਬਣ ਕੇ ਬਹਿ ਗਿਆ। ਇਹਦੇ ਢਿੱਡ 'ਚ ਪੂਰੀ ਖੋਟ ਆ ਗਈ, ਬੇਈਮਾਨ ਹੋ ਗਿਆ।
ਕੀ ਮੰਗ ਕਰਦੇ ਹੁਣ, ਕੀ ਹੋਣਾ ਚਾਹੀਦਾ?
ਮੰਗ ਭਾਜੀ ਅਸੀਂ ਪੂਰੀ ਪ੍ਰਦਰਸ਼ਨ ਤੇ ਕਰਦੇ ਆ ਤੇ ਇੱਕ ਇਹਦੀ ਘਰ ਵਾਲੀ ਨੇ ਇਹ ਗੱਲ ਆਖੀ ਆ ਵੀ ਤੁਸੀਂ ਦੀਵਾਲੀ ਤੇ ਚਲਾਉਣ ਨੂੰ ਨਹੀਂ ਰੱਖਿਆ। ਉਹਨੇ ਆਪ ਜਨਾਨੀ ਨੇ ਬਕਾਇਦਾ ਮੇਰੇ ਉਹਨੇ ਫੋਨ ਲਾ ਕੇ ਤੇ ਆਪਦੇ ਬੁੱਚ ਪਾਇਆ ਸੀ ਬਕਾਇਦਾ। ਇਹ ਗੱਲਾਂ ਮੈਂ ਆਪ ਸੁਣੀਆਂ ਤੇ ਉਹਦੀ ਘਰ ਦੀ ਨੇ ਆਪ ਲਿਆ ਕੇ ਦਿੱਤਾ ਉਹਨੂੰ ਉੱਥੋਂ ਤੇ ਉਹਨੇ ਆਪ ਗੋਲੀ ਜਨਾਨੀ ਨੇ ਚਲਵਾਈ ਆ।
ਕਿੰਨੀਆਂ ਕੁ ਗੋਲੀਆਂ ਚੱਲੀਆਂ?
ਚਾਰ ਪੰਜ ਚੱਲੇ।
ਚਾਰ ਪੰਜ ਭਾਜੀ ਚੱਲੀਆਂ।
ਚਾਰ ਪੰਜ ਗੋਲੀਆਂ ਚੱਲੀਆਂ।
ਮੈਂ ਮੌਕੇ ਤੇ ਨਹੀਂ ਹੈਗਾ, ਇਹਦੇ ਚਾਰ ਪੰਜ ਚੱਲੀਆਂ ਉੱਧਰ।
ਦੂਜੇ ਪਾਸੇ ਵੀ ਕੋਈ ਜ਼ਖਮੀ ਹੋਇਆ ਫੌਜੀ ਦਾ ਵੀ?
ਨਹੀਂ, ਦੂਜੇ ਪਾਸੇ ਕੋਈ ਨਹੀਂ ਭਾਜੀ, ਉਹ ਵੀਡੀਓ ਹੈਗੀ, ਉਹਦੇ ਆਪ ਚੁੱਕਦਾ ਫਿਰਦਾ ਬੰਦਾ
ਠੀਕ ਹੈ।
ਜਿੰਨੇ ਮਾਰੀਆਂ ਗੋਲੀਆਂ।
ਜਿਹਨੇ ਚੁੱਕਦਾ ਫਿਰਦਾ।
ਸਰ, ਜਿਹੜੀ ਬੈਗ ਦੇ ਨਾਲ ਗੱਲ ਗੋਲੀ ਚੱਲੀ ਹੈ ਰਟੌਲ ਪਿੰਡ ਜੀ ਰਾਤ, ਕੀ ਸਰ ਮਾਮਲਾ, ਕੀ ਕਾਰਵਾਈ ਕੀਤੀ ਗਈ?
ਇਹ ਨਾ ਦਲਜੀਤ ਸਿੰਘ ਪੁੱਤਰ ਗੁਰਮੀਤ ਸਿੰਘ ਤੇ ਉਹਦਾ ਗੁਆਂਢੀ ਹਰਵਿੰਦਰ ਸਿੰਘ ਪੁੱਤਰ ਭਗਵਾਨ ਸਿੰਘ, ਇਹ ਆਂਢੀ ਗੁਆਂਢੀ ਹੈ। ਇਹਨਾਂ ਦਾ ਥੋੜ੍ਹਾ ਜਿਹਾ ਪੈ ਦਾ ਬਹੁਤ ਤੋਂ ਕਿਤੇ ਜਿਹੜਾ ਇੱਕਦਮ ਹੀ ਤਤਕਾਰ ਹੋ ਗਿਆ, ਜਿਹੜਾ ਹੱਲ ਜਿਹੜੇ ਪੈ ਪੂਏ 'ਚ ਵੱਜ ਗਏ ਸੀ। ਉਹਨੇ ਦਲਜੀਤ ਦੇ ਇਸੇ ਕੰਮ 'ਚ ਹੀ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਆ ਤੇ ਉਸ ਤੋਂ ਬਾਅਦ ਇਹਦੇ ਜਿਹੜੀ ਆ ਗੋਲੀ ਲੱਗ ਗਈ ਆ ਦਲਜੀਤ ਸਿੰਘ ਦੇ। ਤੇ ਉਹ ਹੁਣ ਪਹਿਲੋਂ ਤੇ ਰਾਤ ਉਹਨੂੰ ਕੀਤਾ ਸੀ ਇੱਥੇ Tarantaran ਹਸਪਤਾਲ ਤੇ ਉਹ ਗਾੜੀ ਰੈਫਰ ਕਰਤਾ ਗੁਰੂ ਨਾਨਕ। ਹਾਲੇ ਉਹਦੇ ਘਰਦਿਆਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ। ਹੁਣ ਜੋ ਵੀ ਸਟੇਟਮੈਂਟ ਦੇਊਗਾ ਪਰਿਵਾਰ, ਉਹਦੇ ਮੁਤਾਬਕ ਜਿਹੜੀ ਉਹ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹ ਸਰ ਝਗੜਾ ਪੋਰਿਆਂ ਦਾ ਹੀ ਕਦੋਂ ਸਾਰਾ ਪਹਿਲਾਂ?
ਮਤਲਬ ਉਹ ਪੋਰੇ ਜਦੋਂ ਪਹਿ ਦੇ ਵਿੱਚ ਜਿਹੜਾ ਪਹਿਆ ਜਾਂਦਾ ਨਾ ਉਹਦੇ ਹਰਵਿੰਦਰ ਸਿੰਘ ਫੌਜੀ ਦੇ ਘਰ ਨੂੰ, ਉਹ ਜਦੋਂ ਇਹ ਦਲਜੀਤ ਸਿੰਘ ਪੈਲੀ ਵਾਹੁਣ ਡਿਆ ਸੀ, ਉਦੋਂ ਕਿਤੇ ਉਹਦੇ ਪਹਿ ਦੇ ਉੱਤੇ ਹੱਲ ਵੱਜ ਗਏ, ਇਸੇ ਗੱਲ ਤੋਂ ਇਹਨਾਂ ਦਾ ਤਤਕਾਰ ਹੋ ਗਿਆ।
ਕਿੰਨੀਆਂ ਗੋਲੀਆਂ ਲੱਗੀਆਂ ਸਰ ਬੰਦੇ ਦੇ?
ਉਹ ਹਾਲੇ ਤਾਂ ਉਹ ਤੋਂ ਪਤਾ ਲੱਗਾ ਵੀ ਇੱਕ ਹੀ ਲੱਗੀ ਆ। ਹੁਣ ਗਾਂਹ ਦੇਖਦੇ ਹਾਂ ਉੱਥੇ ਜਾ ਕੇ।
ਗੋਲੀ ਕਿੰਨੀਆਂ ਚੱਲੀਆਂ ਜੀ?
ਇਹ ਤਾਂ ਹਲੇ ਤੱਕ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂਗਾ, ਕਿਉਂਕਿ ਰਾਤ ਕਹਿਣ ਮੁਤਾਬਕ ਦੋ ਫਾਇਰ ਹੋਏ ਆ, ਪਰ ਉਹ ਫਿਰ ਵੀ ਇੱਕ ਵਾਰ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਕੀ।
ਚਲਾਈਆਂ ਕਿਹਦੇ ਵੱਲੋਂ ਗਈਆਂ ਨੇ? ਲਾਇਸੈਂਸੀ ਹਥਿਆਰ ਹੈ ਜਾਂ ਦੂਸਰਾ?
ਇਹ ਜਿਹੜੀ ਗੋਲੀ ਲੱਗੀ ਹੈ, ਇਹ ਲੱਗੀ ਹੈ ਦਲਜੀਤ ਸਿੰਘ ਤੇ, ਚਲਾਈ ਹਰਵਿੰਦਰ ਸਿੰਘ ਫੌਜੀ ਵੱਲੋਂ ਗਈ ਆ। ਉਹਦਾ ਕਹਿਣ ਮੁਤਾਬਕ ਲਾਇਸੈਂਸੀ ਹਥਿਆਰ ਹੀ ਆ ਉਹਦੇ ਕੋਲ, ਉਹਦਾ ਵੈਸੇ ਲਾਇਸੈਂਸੀ ਅਸਲਾ।
ਇੱਕੋ ਪਾਸੇ ਦਾ ਗੋਲੀ ਲੱਗੀ ਜਾਂ ਦੋਵੇਂ ਤਰ੍ਹਾਂ ਦੀ ਗੋਲੀ ਲੱਗੀ?
ਹਾਲੇ ਸਾਡੇ ਕੋਲ ਕੰਪਲੇਂਟ ਇੱਕੇ ਧਿਰ ਦੀ ਹੈ ਜੀ।
ਠੀਕ ਹੈ ਜੀ।
ਹੁਣ ਜੋ ਬਿਆਨ ਦੇਣਗੇ, ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।